ਇਸ ਜਗ੍ਹਾ ਨਾ ਪ੍ਰਦਰਸ਼ਨੀ ਲੱਗੀ ਹੋਈ ਆ। ਡੈਕੋਰੇਸ਼ਨ ਦੇਖੋ ਜੀ, ਬਹੁਤ ਸੋਹਣੀ ਬਾਕਮਾਲ ਕੀਤੀ ਗਈ ਹੈ ਦਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੀ। ਚਾਨਣੀਆਂ ਤੇ ਲਾਈਟਾਂ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ। ਹਾਂਜੀ, ਅਹਿਸਾਸ ਉਸ ਵੇਲੇ ਦਾ ਕਲਾ ਪ੍ਰਦਰਸ਼ਨੀ, ਕਰੋ ਜੀ ਦਰਸ਼ਨ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਆ, ਜੋ ਕਿ ਸਿੱਖਾਂ ਦੇ ਪਹਿਲੇ ਗੁਰੂ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ। ਹਾਂਜੀ, ਇਹਨਾਂ ਨੇ ਪ੍ਰਦਰਸ਼ਨੀ ਲਗਾਈ ਹੋਈ, ਆਪਾਂ ਇਹਨਾਂ ਨਾਲ ਕਰਦੇ ਥੋੜ੍ਹੀ ਜਿਹੀ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਮੇਰੀ।
ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਕਿਹੜੀ ਜਗ੍ਹਾ ਤੋਂ ਭੈਣ ਮੇਰੀ ਤੁਸੀਂ?
ਸਰਹਿੰਦ ਸ਼੍ਰੀ ਫਤਿਹਗੜ੍ਹ ਸਾਹਿਬ।
ਅੱਛਾ ਜੀ, ਲੋਕਲ ਹੋ ਤੁਸੀਂ?
ਹਾਂਜੀ।
ਅੱਛਾ ਜੀ, ਇਹ ਜਿਹੜੀ ਤੁਸੀਂ ਪ੍ਰਦਰਸ਼ਨੀ ਲਗਾਈ ਹੈ, ਧਾਰਮਿਕ ਤਸਵੀਰਾਂ ਲਗਾਈਆਂ ਹੋਈਆਂ ਨੇ ਇਸ ਜਗ੍ਹਾ ਤੇ ਨਾ, ਗੁਰੂਆਂ ਦੀਆਂ ਆਪਣੇ ਦੀਆਂ, ਜਿਵੇਂ ਕਿ ਆਹ ਦਿਖਾਇਆ ਗਿਆ ਹੈ ਸਾਹਿਬਜ਼ਾਦਿਆਂ ਨੂੰ ਇਸ ਜਗ੍ਹਾ ਤੇ, ਜਿਵੇਂ ਕਿ ਭੋਰਾ ਸਾਹਿਬ ਦੇ ਵਿੱਚ ਵਜੀਦੇ ਵੱਲੋਂ, ਹੈ ਨਾ ਜੀ, ਇਹ ਸ਼ਹੀਦ ਕੀਤਾ ਗਿਆ ਸੀਗਾ।
ਹਾਂਜੀ।
ਤੇ ਇਸ ਪ੍ਰਦਰਸ਼ਨੀ ਵਿੱਚ ਤੁਸੀਂ ਜਿਹੜੀ ਪ੍ਰਦਰਸ਼ਨੀ ਲਗਾਈ ਆ, ਬਹੁਤ ਵਧੀਆ ਤੁਹਾਡਾ ਉਪਰਾਲਾ ਹੈ, ਕੀ ਕਹਿਣਾ ਚਾਹੁੰਦੇ ਹੋ ਬਾਕੀ ਤੁਸੀਂ?
ਮੈਂ ਸਰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਸ ਤਰੀਕੇ ਨਾਲ ਸਾਨੂੰ ਪਹਿਲਾਂ ਵੀ ਪਿਆਰ ਦਿੰਦੇ ਆਏ ਆ, ਤਾਂ ਇਸ ਸਾਲ ਵੀ, ਜਿਵੇਂ ਹਰ ਸਾਲ ਅਸੀਂ ਸ਼ਹਾਦਤ 'ਤੇ, ਇਸ ਵਾਰ 11ਵਾਂ ਸਾਲ ਹੈ ਐਗਜ਼ੀਬਿਸ਼ਨ ਦਾ, ਤੇ ਇਸ ਸਾਲ ਵੀ ਸਭਾ 'ਤੇ ਸਾਨੂੰ ਉਵੇਂ ਹੀ ਪਿਆਰ ਦਿੱਤਾ ਜਾਵੇ, ਤਾਂ ਜੋ ਜਿਵੇਂ ਕਲਾਕਾਰ ਕਿਤੇ ਨਾ ਕਿਤੇ ਉਹ ਹੌਸਲੇ ਦਾ ਹੀ ਭੁੱਖਾ ਹੁੰਦਾ, ਤੇ ਉਹ ਸਾਨੂੰ ਸੰਗਤ ਵੱਲੋਂ ਜਦੋਂ ਹੌਸਲਾ ਮਿਲਦਾ ਤਾਂ ਸਾਨੂੰ ਹੋਰ ਵੀ ਉਤਸ਼ਾਹ ਹੁੰਦਾ ਵੀ ਹਾਂ, ਅਸੀਂ ਹਰ ਸਾਲ ਕੁਛ ਨਾ ਕੁਛ ਵੱਖਰਾ ਲੈ ਕੇ ਆਈਏ।
ਹਾਂਜੀ।
ਤੇ ਕਿਤੇ ਨਾ ਕਿਤੇ ਇਹਦਾ ਮੈਸੇਜ ਇਹੀ ਹੈ ਐਗਜ਼ੀਬਿਸ਼ਨ ਲਗਾਉਣ ਦਾ ਵੀ ਤਾਂ ਕਿ ਸਾਡਾ ਸਿੱਖ ਇਤਿਹਾਸ ਕਿਤੇ ਨਾ ਕਿਤੇ ਲੁਕਵਾ ਨਾ ਰਹਿ ਜਾਵੇ।
ਸਿੱਖ ਇਤਿਹਾਸ ਬਹੁਤ ਵੱਡਾ, ਜੇ ਆਪਾਂ ਪੰਨਿਆਂ ਵਿੱਚ ਪੜ੍ਹ ਕੇ ਦੇਖਦੇ ਹਾਂ ਨਾ, ਇਤਿਹਾਸ ਦੇ ਪੰਨਿਆਂ ਵਿੱਚ ਸਭ ਤੋਂ ਵੱਡੀ ਇੱਕ ਸਿੱਖੀ ਹੋਈ ਜਿਹੜੀ ਗੁਰੂਆਂ ਨੇ ਸਾਡੇ ਨੇ ਏਡੇ ਏਡੇ ਬਲੀਦਾਨ ਦਿੱਤੇ ਨੇ, ਸ਼ਹੀਦੀਆਂ ਦਿੱਤੀਆਂ ਨੇ, ਇੱਕ ਸਿੱਖੀ ਧਰਮ ਵਿੱਚ ਹੋਈ ਨੇ ਨਾ। ਤੇ ਜਿਹੜੇ ਅੱਜ ਸਾਡੇ ਨੌਜਵਾਨ ਰੋਡੇ ਭੋਡੇ ਨੇ ਸਿਰਾਂ ਤੋਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੈਂ ਤਾਂ ਇਹ ਕਹੂੰਗੀ ਵੀ ਹਾਂ, ਵੀ ਕਿਤੇ ਨਾ ਕਿਤੇ ਇਹ ਜ਼ਰੂਰੀ ਹੈ ਵੀ ਸਾਡੀ ਸਿੱਖੀ ਨੂੰ ਸੰਭਾਲਿਆ ਜਾਵੇ, ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਆਹ ਚੀਜ਼ ਨੂੰ ਸੰਭਾਲਿਆ ਜਾਵੇ ਜੋ ਸਾਡੀ ਬਹੁਤ ਹੀ ਲਾਈਕ ਕੀਮਤੀ ਚੀਜ਼ ਹੈ।
ਹਾਂਜੀ।
ਉਹਦੀ ਵੈਲਿਊ।
ਆਪਣਾ ਤੁਹਾਡਾ ਨਾਮ ਕੀ ਜੀ?
ਮੇਰਾ ਨਾਮ ਹਰਪਿੰਦਰ ਕੌਰ ਹੈ।
ਹਰਪਿੰਦਰ ਕੌਰ। ਤੇ ਹੋਰ ਵੀ ਤੁਸੀਂ ਕਿਤੇ ਹੋਰ ਕਿਸੇ ਜਗ੍ਹਾ ਵੀ ਜਾ ਕੇ ਪ੍ਰਦਰਸ਼ਨੀ ਇਸੇ ਤਰ੍ਹਾਂ ਲਾਉਂਦੇ ਹੋ?
ਬੇਸਿਕਲੀ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਸ਼ਹਾਦਤ ਤੇ, ਛੋਟੇ ਸਾਹਿਬਜ਼ਾਦੇ ਦੇ ਉੱਤੇ ਮੈਨੂੰ ਮਤਲਬ ਮੌਕਾ ਮਿਲਦਾ ਆਇਆ ਕਿਤੇ ਨਾ ਕਿਤੇ ਮੈਂ ਕੋਸ਼ਿਸ਼ ਕਰਦੀ ਆਈ ਹਾਂ, ਜਿਵੇਂ ਮੈਂ ਪਰਮਿਸ਼ਨ ਲੈ ਕੇ ਐਗਜ਼ੀਬਿਸ਼ਨ ਲਗਾਉਣ ਦੀ। ਜੇ ਐਵੇਂ ਮੈਨੂੰ ਪਰਮਿਸ਼ਨ ਕਿਤੋਂ ਹੋਰ ਵੀ ਮਿਲੀ ਤਾਂ ਮੈਂ ਪੱਕਾ ਜ਼ਰੂਰ ਲਗਾਵਾਂਗੀ।
ਅੱਛਾ ਜੀ, ਆਹ ਜਿਵੇਂ ਨੰਬਰ ਲਿਖਿਆ ਹੋਇਆ ਜੀ, ਇਹ ਕਿਵੇਂ ਵੀ ਇਸ ਦਾ ਮਤਲਬ?
ਬੇਸਿਕਲੀ ਸਰ ਐਵੇਂ ਆ ਵੀ ਉਹ ਮੇਰਾ ਖੁਦ ਦਾ ਨੰਬਰ ਹੈ 8725831561।
ਹਾਂਜੀ, ਆਹ ਦਿਖਾ ਦੇਣਾ ਤੁਹਾਨੂੰ ਨੰਬਰ। ਇਹ ਤੁਹਾਡਾ ਕੋਈ ਪੇਜ ਹੈ ਜਾਣੀ ਕਿ ਜੀ?
ਹਾਂਜੀ, ਸ਼ਗੁਨ ਆਰਟ ਪੇਜ ਹੈ ਜਿਸ ਵਿੱਚ ਹੋਰ ਸ਼ਗੁਨ ਆਰਟ ਪੇਜ ਹੈ ਇੰਸਟਾਗ੍ਰਾਮ
ਕਾਹਦੇ ਪਰ? ਇੰਸਟਾਗ੍ਰਾਮ ਤੇ। ਅੱਛਾ ਜੀ, ਇਸ ਭੈਣ ਦਾ ਹੈਗਾ ਇੰਸਟਾਗ੍ਰਾਮ ਤੇ ਪੇਜ ਆ ਸਾਗੁਨ ਆਰਟ ਤੇ, ਹਾਂਜੀ?
ਹਾਂਜੀ।
ਨਾਮ ਦੇ।
ਸਾਰੀਆਂ
ਇਹ ਤਸਵੀਰਾਂ, ਪੇਂਟਿੰਗ ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ, ਮੇਰੇ ਨਾਲ ਮੈਂ ਵੀ ਤਿਆਰ ਕਰਦੀ ਤੇ ਮੇਰੀ ਟੀਮ ਵੀ ਹੈ, ਜਿੱਥੇ ਮੈਨੂੰ ਬਹੁਤ ਅਲੱਗ-ਅਲੱਗ ਤਰੀਕੇ ਨਾਲ ਹੈਲਪ ਮਿਲਦੀ ਹੈ। ਜਿਵੇਂ ਕੋਈ
ਤੁਹਾਡੇ ਟੀਮ ਦੇ ਨਾਲ ਤੇ ਹੋਰ ਕਿੱਥੇ ਨੇ, ਆਪਣੇ ਨਾਲ ਹੈਗੇ ਨੇ ਜੀ?
ਹਾਂਜੀ, ਹਰਿੰਦਰ ਹੈ ਜੋ ਕੈਲੀਗ੍ਰਾਫੀ ਆਰਟਿਸਟ ਹੈ।
ਅੱਛਾ, ਕਿਹੜੇ ਨੇ, ਕਿੱਥੇ ਨੇ ਹਰਿੰਦਰ ਵੀਰ ਜੀ?
ਹਾਂ।
ਅੱਛਾ, ਸਤਿ ਸ੍ਰੀ ਅਕਾਲ ਵੀਰ ਜੀ, ਇਹ ਹੈਗੇ ਨੇ ਹਰਿੰਦਰ ਵੀਰ ਜੀ। ਜੀ, ਬਹੁਤ ਸੋਹਣੀ ਪ੍ਰਦਰਸ਼ਨੀ ਲਗਾਈ ਹੋਈ ਆ। ਇਹ ਜਿਹੜੀ ਪ੍ਰਦਰਸ਼ਨੀ ਆ, ਤੁਸੀਂ ਵੇਖ ਸਕਦੇ ਹੋ, ਧਾਰਮਿਕ ਤਸਵੀਰਾਂ ਨੇ ਜਿਵੇਂ ਲੱਗੀਆਂ ਹੋਈਆਂ।
ਇਹ ਬਿਆਨ ਕਰਦੀਆਂ ਨੇ ਉਸ ਸਮੇਂ ਦਾ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਜਿਵੇਂ ਕਿ ਇਹ ਭੈਣ ਦਾ ਪੇਜ ਆ, ਜਿਹੜੀ ਗੁੱਡੀ ਬੋਲਦੀ ਸੀਗੀ ਆਪਣੇ ਵੀਡੀਓ ਦੇ ਵਿੱਚ। ਜਿਵੇਂ ਕਿ ਆਪਣੇ ਜਿੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਪਹੁੰਚੇ ਹੋਏ ਜਿਸ ਸਥਾਨ ਤੇ ਨਾ, ਇਹ ਸਾਹਿਬਜ਼ਾਦਿਆਂ ਦੀ ਤਸਵੀਰ ਆ ਤੇ ਮਾਤਾ ਗੁਜਰ ਕੌਰ ਜੀ ਤੁਸੀਂ ਵੇਖ ਸਕਦੇ ਹੋ, ਬਾਬਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜੋ ਕਿ ਆਹ ਇਸ ਜਗ੍ਹਾ ਤੇ ਤੁਸੀਂ ਵੇਖ ਸਕਦੇ ਹੋ, ਇਹ ਆਪਣੀ ਮਾਤਾ ਦਾਦੀ ਜੀ ਦੇ ਨਾਲ ਨੇ। ਤੇ ਇਸ ਸਥਾਨ ਤੇ ਇਹਨਾਂ ਨੂੰ ਜਿਉਂਦੇ ਨੀਹਾਂ ਦੇ ਵਿੱਚ ਵਜੀਦੇ ਵੱਲੋਂ ਜਿਉਂਦੇ ਨੀਹਾਂ ਦੇ ਵਿੱਚ ਇਸ ਜਗ੍ਹਾ ਤੇ ਚਿਣਵਾਇਆ ਗਿਆ ਸੀਗਾ। ਤੁਸੀਂ ਵੇਖ ਸਕਦੇ ਹੋ, ਉਹ ਸਮੇਂ ਦਾ ਬਿਆਨ ਕਰ ਰਹੀਆਂ ਨੇ ਤਸਵੀਰਾਂ ਇਹ। ਤੇ ਇਹ ਦੇਖੋ ਜੀ, ਜਿਹੜਾ ਮੋਤੀ ਰਾਮ ਮਹਿਰਾ ਸੀਗਾ, ਉਹਨਾਂ ਨੇ ਇੱਥੇ ਇਸ ਜਗ੍ਹਾ ਤੇ ਦੁੱਧ ਦੀ ਸੇਵਾ ਕੀਤੀ, ਜੋ ਕਿ ਠੰਡੇ ਬੁਰਜ ਦੇ ਵਿੱਚ, ਜਿਸ ਜਗ੍ਹਾ ਤੇ ਮਾਤਾ ਗੁਜਰ ਕੌਰ ਜੀ ਤੇ ਉਹਨਾਂ ਦੇ ਸਾਹਿਬਜ਼ਾਦੇ ਲਾਡਲੇ ਪੁੱਤਰ, ਜਿਹੜੇ ਕਿ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ, ਉਹਨਾਂ ਨੂੰ ਦੁੱਧ ਪਿਲਾ ਰਹੇ ਨੇ ਮੋਤੀ ਮਹਿਰਾ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਇਹ ਉਹੀ ਧਾਰਮਿਕ ਤਸਵੀਰਾਂ ਨੇ। ਤੇ ਇਹ ਹੈਗੇ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸਵੇਂ ਪਿਤਾ ਸਾਡੇ, ਜਿਨ੍ਹਾਂ ਨੇ ਸਾਰਾ ਹੀ ਸਰਬੰਸ ਵਾਰ ਦਿੱਤਾ।
ਟੀਮ ਸਾਡੀ ਆਹੀ ਖੜੀ।
ਅੱਛਾ ਜੀ।
ਖੜੀ।
ਕਿਹੜੇ ਨੇ ਜੀ ਹੋਰ?
ਨਹੀਂ।
ਕਿਹੜੇ ਕਿਹੜੇ? ਹਾਂਜੀ, ਆਪਾਂ ਕਰਦੇ ਹਾਂ ਤੇ ਕਿਸੇ ਨਾਲ ਗੱਲਬਾਤ। ਸਾਡੇ ਸਿੱਖ ਧਰਮ ਦੇ ਵਿੱਚ ਕਾਫੀ ਵੱਡੀਆਂ ਵੱਡੀਆਂ ਸ਼ਹਾਦਤਾਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ। ਸਾਨੂੰ ਜਾਣ ਲੈਣਾ ਚਾਹੀਦਾ ਵੀ ਸਿੱਖ ਧਰਮ ਨਾਲ ਜੁੜਨਾ ਚਾਹੀਦਾ ਏ, ਗੁਰੂ ਵਾਲੇ ਬਣਨਾ ਚਾਹੀਦਾ ਏ ਸਾਰਿਆਂ ਨੂੰ। ਦੇਖੋ ਕਿੱਡੀਆਂ ਕੁਰਬਾਨੀਆਂ ਹੋਈਆਂ ਨੇ ਸਿੱਖੀ ਦੇ ਵਿੱਚ। ਸਾਡੇ ਲਈ ਕੀਤਾ ਹੈ ਸਭ ਕੁਝ ਇਹਨਾਂ ਨੇ, ਤੇ ਅੱਜ ਸਾਡੀ ਕੌਮ ਭੁੱਲਦੀ ਜਾ ਰਹੀ ਆ। ਹਾਂਜੀ, ਕਿਹੜੇ ਨੇ? ਹਾਂਜੀ ਵੀਰ ਜੀ, ਛੱਤੀਸਗੜ੍ਹ ਤੋਂ। ਕੀ ਨਾਮ ਹੈ ਜੀ ਤੁਹਾਡਾ? ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਫਤਿਹ ਮਨਜ਼ੂਰ ਕਰਨੀ ਜੀ। ਤੇ ਕੀ ਨਾਮ ਹੈ ਜੀ ਤੁਹਾਡਾ?
मेरा नाम भूपेश साहू जी।
ਹਾਂਜੀ?
भूपेश, भूपेश कुमार।
भूपेश कुमार।
हाँ जी।
अच्छा जी, भूपेश कुमार जी, कहाँ से आए हो आप?
मैं छत्तीसगढ़ से हूँ जी।
छत्तीसगढ़ से?
हाँ जी, हाँ जी।
जहाँ पर फतेहगढ़ साहब, गुरुद्वारा फतेहगढ़ साहब आए हो आप, और ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ पे।
हाँ जी।
हाँ जी, जहाँ पर आपने ये प्रदर्शनी आपने भी लगाई है यहाँ पर?
नहीं जी, मैं दीदी के साथ काम करता हूँ।
अच्छा, क्या काम है आर्टिस्ट का?
हाँ जी, हाँ जी, मैं वैसे तो टैटू आर्टिस्ट हूँ।
अच्छा जी।
तो दीदी से पेंटिंग सीखने आया था मैं यहाँ।
अच्छा, आपने सीखना है यानी कि। अच्छा जी।
और मैं साथ भी काम करता हूँ।
अच्छा, आपकी जी दीदी है?
हाँ जी।
अच्छा, आ जाओ दीदी, आ जाओ। ये जो आपके साथ यहाँ पर आए हो ना, अच्छा, आपसे काम सीख रहे हैं जी, है ना?
ਇਹ ਬੇਸਿਕਲੀ ਟੈਟੂ ਆਰਟਿਸਟ ਨੇ।
ਅੱਛਾ ਜੀ, ਟੈਟੂ ਬਣਾਤੇ ਜੇ ਨਾ?
ਤੇ ਸਕੈਚ ਆਰਟਿਸਟ ਵੀ ਨੇ, ਬਹੁਤ ਸੋਹਣਾ ਸਕੈਚ ਵੀ।
ਸਕੈਚ ਬਣਾਉਂਦੇ ਨੇ, ठीक है जी। हाँ जी, ये भाई है ना जो कि छत्तीसगढ़ से आए हैं, ये हिंदी में समझते हैं, पंजाबी आती है आपको?
समझ लेता हूँ जी।
अच्छा, पंजाबी में थोड़ी सी प्रॉब्लम आती है इसको, ताई भाई हम हिंदी में थोड़ी सी बात कर रहे हैं कि इस भाई करके हिंदी थोड़ा बोलना पै रहा है। हाँ जी भाई, आप आए हो छत्तीसगढ़ से, आपका नाम पूरा डिटेल में आप बताओ।
मेरा नाम भूपेश कुमार है जी।
अच्छा जी, भूपेश कुमार जी, अब आज तुम यानी कि फतेहगढ़ साहब की पावन धरती पे आए हो, बाबा फतेह सिंह जी के जन्म दिहाड़े पे।
हाँ जी।
ठीक है जी, और जहाँ पर आए हो आपको कैसा लग रहा है?
पहली बात तो जी, मतलब मैं यहाँ आया हूँ, ये सौभाग्य है मेरा।
अच्छा जी।
मुझे यही फील होता है कि सौभाग्य से मैं यहाँ आ पाया हूँ।
अच्छा जी, जहाँ के इतिहास बारे आप क्या कहना चाहोगे संगत को?
इतिहास के बारे में ज़्यादा तो पता नहीं जी, मैंने
जहाँ का जो इतिहास है ना, जो गुरु गोबिंद सिंह जी थे अपने दसम पिता, उसके जो चार साहिबजादे थे, जो साहिबजादे थे ना, ਦੋ तो ਜਿਹੜੇ ਬਾਬਾ ਚਮਕੌਰ, ਜੋ ਗੁਰਦੁਆਰਾ ਚਮਕੌਰ ਸਾਹਿਬ ਆ, वहाँ पर दो ਸਾਹਿਬਜ਼ਾਦੇ वहाँ पर ਸ਼ਹੀਦ ਹੋ ਗਏ, ਹੈ ਨਾ, ਜੁਝਾਰ ਸਿੰਘ ਤੇ ਜੀਤ ਸਿੰਘ ਜੀ, ਜੋ ਵੱਡੇ ਸੀਗੇ ਉਮਰਾਂ ਦੇ ਵਿੱਚ, ਤੇ ਜਿਹੜੇ ਉਮਰਾਂ ਦੇ ਵਿੱਚ ਛੋਟੇ ਸੀਗੇ, ਜਿਵੇਂ ਕਿ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹ ਇਸ ਜਗ੍ਹਾ ਤੇ ਨੀਹਾਂ ਦੇ ਵਿੱਚ ਵਜੀਦੇ ਵੱਲੋਂ ਨਾ ਨਹੀਂ, ਉਹਨਾਂ ਨੇ ਈਣ ਨਾ ਮੰਨਣ ਕਰਕੇ ਇਸ ਜਗ੍ਹਾ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਹ ਇਹੀ ਜਗ੍ਹਾ ਜੀ। ਛੋਟੀ ਛੋਟੀ ਉਮਰਾਂ ਵਿੱਚ ਦੇਖੋ ਉਹਨਾਂ ਦੇ ਨਿੱਕਿਆਂ ਜਿੱਦਾਂ ਵੱਡੇ ਸਾਕੇ ਉਹ ਕਹਿ ਸਕਦੇ ਹਾਂ ਅਸੀਂ, ਜਿਹੜੇ ਕਿ ਆਪਾਂ ਕਹਿ ਸਕਦੇ ਹਾਂ, ਜਿਹੜੇ ਅੱਜ ਕੱਲ੍ਹ ਅਸੀਂ ਕਹਿੰਦੇ ਛੋਟੇ ਛੋਟੇ ਬੱਚੇ ਹੁੰਦੇ ਨੇ, 7 ਸਾਲ ਦੀ ਉਮਰ ਕੀ ਹੁੰਦੀ ਆ, 9 ਸਾਲ ਦੀ ਉਮਰ ਕੀ ਹੁੰਦੀ ਆ ਉਸ ਸਮੇਂ ਦੇ ਵਿੱਚ, ਉਹ ਉਸ ਸਮੇਂ ਦੇ ਵਿੱਚ ਆਪਣੇ ਧਰਮ ਦੇ ਲਈ ਬਲੀਦਾਨ ਹੋ ਗਏ। ठीक है, आप समझ गए ना आप?
समझ गए।
छोटे छोटे बच्चे अपने धर्म के लिए बलिदान हो गए, कितने बड़ा बात है जे सिक्खी के लिए। पर उन्होंने ਈਣ नहीं ਮੰਨੀ ਹੈਗੀ सूबे की, सिक्खी के लिए, जे ਕੇਸਾਂ के लिए। ਐ ਤੇ ਵੀ ਜੇ ਸੂਬਾ ਕਹਿ ਰਿਹਾ ਥਾ, ਤੁਸੀਂ ਸਾਡੀ ਈਣ ਮੰਨ ਲਓ, ਸਾਡੇ ਧਰਮ ਦੇ ਵਿੱਚ ਆ ਜਾਓ, आपको राज भाग के सारी जगह मिल जाएगी दुनिया की, जो खुशी आपको चाहिए ਹਰ ਇੱਕ ਖੁਸ਼ੀ ਮਿਲੇਗੀ, ਤੁਸੀਂ ਸਾਡੀ ਈਣ ਮੰਨ ਲਓ। ਪਰ ਈਣ ਨਾ ਮੰਨਣ ਕਰਕੇ ਉਹਨਾਂ ਨੂੰ ਦੇਖੋ ਜੀ ਨੀਹਾਂ ਦੇ ਵਿੱਚ, ਹੁਣ ਆਪ ਕਹੋਗੇ ਨਾ ਸਮਝ ਮੇਂ, ਨੀਹਾਂ ਦੇ ਵਿੱਚ ਚਿਣਵਾਇਆ ਗਿਆ। ਦੇਖੋ ਕਿੱਡਾ ਬੜਾ ਬਲੀਦਾਨ ਹੋਇਆ ਇਸ ਧਰਮ ਦੇ ਵਿੱਚ ਸਾਡੀ ਚ।
ਇੱਕ ਸਿੱਖੀ ਓ ਆ, ਸਿੱਖੀ ਦੇ ਵਿੱਚ ਕਿੰਨੇ ਤਰ੍ਹਾਂ ਦੇ ਸ਼ਹੀਦੀਆਂ ਹੋਈਆਂ ਨੇ, ਕਿੰਨੇ ਸਾਕੇ ਹੋਏ ਨੇ, ਠੀਕ ਆ, ਕਿਸੇ ਹੋਰ ਧਰਮ ਦੇ ਵਿੱਚ ਨਹੀਂ ਹੋਏ ਹੈਗੇ।
सही बात है।
हाँ?
हाँ जी।
और अब आपको कैसा लग रहा है जानकारी लेकर? आपके मन में क्या ख्याल आता है? आपको भी सिक्खी में भी सिख बनूं, क्या बनूं मैं, क्या सोच रहे हो?
मतलब जो सीखते हैं वो सारे सिख ही है जी।
आपका मन क्या कह रहा है जहाँ पर आके भी हम भी सिख बने ना?
ऐसा मैं बस यही कहना चाहता हूँ जी, मैं सौभाग्य है मेरा यहाँ पे आ पाया मैं।
हाँ हाँ, बहुत अच्छी है, चलो बात है। आप जब आओगे ना, जहाँ पर देखोगे। और आप क्या काम करते हो भाई?
मैं वैसे स्केच आर्टिस्ट हूँ जी।
अच्छा, स्केच आर्टिस्ट।
पेंटिंग सीख रहा हूँ अभी।
अच्छा जी, पेंटिंग सीख रहे हो दीदी के पास, इनके पास है ना। आ जाओ दीदी, आप आगे जाओ। मुकेश कुमार हैं जी जो छत्तीसगढ़ से। अच्छा जी, आप दीदी के पास है आर्ट जो काम सीख रहे हो, ਜਿਵੇਂ ਕਿ ਸਕੈਚ ਕਰਨਾ ਆਰਟਿਸਟ का।
हाँ जी।
ਅੱਛਾ ਜੀ, ਜਾਣੀ ਕਿ ਜਿਹੜੀ ਪੇਂਟਿੰਗ ਦਾ।
हाँ जी।
ਜਾਣੀ ਕਿ ਪੇਂਟਿੰਗ ਜਿਹੜੀ ਦੀਦੀ ਹੈ, ਬਹੁਤ ਸੋਹਣੀ ਪੇਂਟਿੰਗ ਕਰਦੇ ਨੇ ਧਾਰਮਿਕ, ਹੈ ਨਾ। ਤੁਸੀਂ ਥੋੜ੍ਹਾ ਜਿਹਾ ਹਿੰਦੀ ਵਿੱਚ ਨੇ, ਹਿੰਦੀ ਜਿਵੇਂ ਕਿ ਭਾਸ਼ਾ ਹੈ ਨਾ ਕਿ ਹਿੰਦੀ ਆਪਾਂ ਪੰਜਾਬੀ ਵਿੱਚ ਆਪਾਂ ਸਮਝਣਾ ਸੁਖਾਲਾ ਹੋ ਜਾਂਦਾ ਏ। ਹਿੰਦੀ ਚ ਬੋਲਣਾ ਬਹੁਤ ਔਖਾ, ਜਿਹੜਾ ਨਹੀਂ ਸਮਝ ਆਉਂਦਾ ਹੈਗਾ। ਠੀਕ ਹੈ ਜੀ।
ਇਹ ਪੰਜਾਬੀ ਸਮਝ ਵੀ ਲੈਂਦਾ ਤੇ ਥੋੜ੍ਹੀ ਥੋੜ੍ਹੀ ਬੋਲਣੀ ਸ਼ੁਰੂ ਕੀਤੀ ਕਿਉਂਕਿ ਹਲੇ ਹੁਣੇ ਹੀ ਆਇਆ ਥੋੜ੍ਹੀ ਟਾਈਮ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ।
ਤਾਂ ਕਰਕੇ।
ਤੁਸੀਂ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋ ਗਏ ਜੀ, ਮੱਥਾ ਟੇਕ ਲਿਆ?
हाँ जी।
ਅੱਛਾ ਜੀ, ਕਿਸ ਤਰ੍ਹਾਂ ਲੱਗਿਆ ਤੁਹਾਡੇ ਮਨ ਨੂੰ, ਕਿਵੇਂ ਸਕੂਨ ਮਿਲਿਆ ਮਨ ਨੂੰ ਕੁਛ?
बहुत सुकून मिला जी।
ਅੱਛਾ ਜੀ, ਦੇਖੋ ਜੀ, ਇਹ ਝਾਰਖੰਡ ਤੋਂ ਆਏ ਨੇ, ਇਹਨਾਂ ਨੂੰ ਵੀ ਆਪਾਂ ਜੀ ਬਹੁਤ ਮੁਬਾਰਕਾਂ ਦਿੰਦੇ ਹਾਂ, ਲੱਖ ਲੱਖ ਵਧਾਈਆਂ ਦਿੰਦੇ ਹਾਂ। ਠੀਕ ਹੈ ਜੀ, ਤੁਹਾਨੂੰ ਵੀ ਲੱਖ ਲੱਖ ਵਧਾਈਆਂ ਦਿੰਦੇ ਹਾਂ। ਤੁਸੀਂ ਦੇਖੋ, ਝਾਰਖੰਡ ਤੋਂ ਆਏ ਨੇ ਇਹ ਵੀਰ, ਬਹੁਤ ਦੂਰ ਤੋਂ ਆਏ ਨੇ। ਇਹ ਸਾਥ ਸਿੱਖੀ ਦੇ ਸ਼ਹਾਦਤਾਂ ਹੋਈਆਂ ਨੇ ਜਿੱਥੇ, ਹੈ ਨਾ ਜੀ, ਤੇ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹੁੰਚੇ ਨੇ। ਕਿੰਨੇ ਕਿਲੋਮੀਟਰ ਹੋਊਗਾ ਇਸ ਜਗ੍ਹਾ ਤੋਂ ਤੁਹਾਡਾ ਇਹ ਝਾਰਖੰਡ?
ये होंगे जी 1300 किलोमीटर है।
1300 किलोमीटर ਤੋਂ हो। कब आए हो आप?
मुझे वैसे 2 महीने हो गए जी।
अच्छा, 2 महीने हो गए, ठीक है जी। जहाँ पर आते हो दिल्ली पर?
आता हूँ जी।
अच्छा जी।
दीदी के साथ आते हैं।
अच्छा, दीदी के साथ आते हो। बहुत आप दीदी, आप थोड़ा मोटा वो भी समझाया करो ना गुरु जो, जैसे कि आप जहाँ पर आते हैं जो है ना, गुरु के चरणों के बारे में, जो सिख इतिहास है उसके बारे में भी समझाया करो ना।
पहली बात तो ये सर, पहली बात तो ये है, ये इतनी दूर से आया है, पर इसका कल्चर ये यहाँ से एक्सेप्ट कर रहा है, ये बहुत बड़ी बात है।
हाँ जी, हाँ जी। बड़ी बात है ਜੀ। ਦੇਖੋ ਜੀ, ਸਾਡੇ ਆਪਣੇ ਲੋਕਲ ਲੋਕ ਨੇ, ਜਿਹੜੇ ਪੰਜਾਬੀ ਲੋਕ ਨੇ।
हाँ, वो भूलते जा रहे हैं,
हाँ, भूलते जा रहे हैं, ये सही बात आपकी।
सीख रहे हैं तो वो बहुत अच्छी बात है। हम उसको चेंज करने की नहीं हम सोच रहे, बट अगर वो सीख कर उसके बारे में उसको जानकारी है, ਮੈਨੂੰ ਐਵੇਂ ਲੱਗਦਾ ਹੈ ਬਹੁਤ ਵੱਡੀ ਗੱਲ ਹੈ।
ਹਾਂਜੀ, ਹਾਂਜੀ।
ਹਾਂਜੀ, ਇਹ ਦੇਖ ਕੇ ਨਾ ਸਾਡੇ ਜਿਹੜੇ ਸਿੱਖ ਭਰਾ ਨੌਜਵਾਨ ਨੇ, ਸਾਡੇ ਬੱਚੇ ਨੇ, ਬੱਚੀਆਂ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਏ। ਦੇਖੋ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਹੋਈਆਂ ਨੇ ਸਾਡੇ ਸਿੱਖ ਕੌਮ ਇਤਿਹਾਸ ਦੇ ਵਿੱਚ। ਤੁਸੀਂ ਵੇਖ ਸਕਦੇ ਹੋ, ਸਾਡੇ ਦਿਲਾਂ ਨੂੰ ਹੁਲੰਦਰ ਆ ਜਾਂਦਾ ਏ ਜਦ ਇਹ ਚੀਜ਼ਾਂ ਦੇਖਦੇ ਹਾਂ, ਸੁਣਦੇ ਹਾਂ ਵੀ ਕਿਵੇਂ ਹੋਈਆਂ ਨੇ ਸ਼ਹਾਦਤਾਂ। ਮਨ ਅੰਦਰੋਂ ਰੋ ਪੈਂਦਾ ਏ ਫੁੱਟ ਫੁੱਟ ਕੇ। ਸਾਨੂੰ ਜਾਣਨਾ ਚਾਹੀਦਾ ਏ ਸਿੱਖੀ ਬਾਰੇ, ਸਿੱਖੀ ਦੇ ਸਿਧਾਂਤ 'ਤੇ ਚੱਲਣਾ ਚਾਹੀਦਾ, ਸਿੱਖੀ ਦੇ ਰਸਤੇ 'ਤੇ ਚੱਲਣਾ ਚਾਹੀਦਾ ਏ। ਸਾਡੇ ਗੁਰੂਆਂ ਨੇ ਸਾਡੇ ਵਿੱਚ ਕਿੱਡੀਆਂ ਕਿੱਡੀਆਂ ਸ਼ਹਾਦਤਾਂ ਕਰ ਦਿੱਤੀਆਂ ਨੇ, ਉਹਨਾਂ ਦੇ ਰਸਤੇ 'ਤੇ ਚੱਲਣਾ ਚਾਹੀਦਾ ਸਾਨੂੰ ਸਭ ਨੂੰ। ਤੇ ਬਹੁਤ ਵਧੀਆ ਉਪਰਾਲਾ ਤੁਹਾਡਾ, ਹੈ ਨਾ ਜੀ? ਤੇ ਭੈਣ ਦਾ ਪੇਜ ਵੀ ਆ, ਕੀ ਨਾਮ ਦੱਸਿਆ ਪੇਜ ਦਾ ਸੀ?
ਸ਼ਗੁਨ ਆਰਟ।
ਸਾਗਨ ਆਰਟ, ਹੈ ਨਾ ਜੀ? ਇਹ ਤੁਹਾਡਾ ਮੋਬਾਈਲ ਨੰਬਰ ਆ, ਅੱਗੇ ਆ ਕੇ ਦੱਸ ਦਿਓ ਥੋੜ੍ਹਾ ਸਿਸਟਰ। ਇਹ ਭੈਣ ਆ ਸਾਡੀ ਜਿਹਨਾਂ ਦਾ ਪੇਜ ਆ, ਬਹੁਤ ਵਧੀਆ ਉਪਰਾਲਾ ਤੁਹਾਡਾ, ਹੈ ਨਾ ਜੀ? ਇਹ 8725831561, ਇਹ ਦਿਖਾ ਦੇਣਾ ਨੰਬਰ ਆ ਸਿਸਟਰ ਦਾ ਇਹਨਾਂ ਦਾ, ਤੇ ਸਾਗੁਨ ਆਰਟ ਦੇ ਨਾਮ ਤੇ ਇਹਨਾਂ ਦਾ ਪੇਜ ਆ। ਤੁਸੀਂ ਮਾੜਾ ਜਿਹਾ ਆਪਣੇ ਦਰਸ਼ਕਾਂ ਨੂੰ ਸਵਾਰ ਕੇ ਦੱਸ ਦਿਓ ਜੀ ਚੰਗੀ ਤਰ੍ਹਾਂ। ਇੱਧਰ ਹੋ ਜੀ, ਲਾਈਟ ਪੈ ਰਹੀ ਹੈ ਨਾ ਇੱਧਰਲੀ ਸਾਈਡ। ਆਪਣਾ ਦੱਸ ਦਿਓ ਮੋਬਾਈਲ ਤੇ ਵੀ ਹੱਥ ਕਰਕੇ।
ਇਹ ਮੇਰਾ ਫੋਨ ਨੰਬਰ ਹੈ, ਜੇ ਤੁਹਾਨੂੰ ਕਿਸੇ ਤਰੀਕੇ ਦੀ ਆਰਟ ਦੀ ਇਨਕੁਆਇਰੀ ਚਾਹੀਦੀ ਹੋਵੇ ਤਾਂ ਮੈਨੂੰ।
ਅੱਛਾ ਜੀ, ਜਿਵੇਂ ਇਹ ਸਿਸਟਰ ਦਾ ਇਹ ਪੇਜ ਆ, ਇਸ ਉੱਪਰ ਤੁਸੀਂ ਇੰਸਟਾਗ੍ਰਾਮ ਤੇ ਆਪਣਾ ਪੇਜ ਇਹਨਾਂ ਨਾਲ ਫੋਲੋ ਕਰ ਸਕਦੇ ਹੋ ਨਾ ਜੀ?
ਹਾਂਜੀ।
ਹਾਂਜੀ, ਬਹੁਤ ਵਧੀਆ ਉਪਰਾਲਾ ਤੁਹਾਡਾ ਹੈ ਨਾ ਜੀ। ਠੀਕ ਹੈ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਇਹਨਾਂ ਨੇ ਆਪਣੇ ਚੈਨਲ ਜ਼ਰੀਏ। ਹਾਂਜੀ, ਦੇਖੋ ਜਿਵੇਂ ਕਿ ਸਾਡੇ ਸਿੱਖ ਕੌਮ ਦੇ ਵਿੱਚ ਇਤਿਹਾਸ ਦੇ ਵਿੱਚ ਸ਼ਹਾਦਤਾਂ ਹੋਈਆਂ ਨੇ, ਇਸ ਤਰ੍ਹਾਂ ਨਾ ਜਿਹੜਾ ਇਹ ਵਜੀਦਾ ਏ, ਵਜੀਦਾ ਕਹਿੰਦਾ ਇਹਨਾਂ ਬੱਚਿਆਂ ਨੂੰ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਕਹਿੰਦੇ ਵੀ ਤੁਸੀਂ ਸਾਡਾ ਜਿਹੜਾ ਕਿ ਧਰਮ ਆ, ਸਾਡੇ ਧਰਮ ਦੇ ਵਿੱਚ ਆ ਜਾਓ, ਇਨ ਮੰਨ ਲਵੋ, ਕਬੂਲ ਕਰ ਲਵੋ। ਤਾਂ ਸਾਹਿਬਜ਼ਾਦੇ ਕਹਿੰਦੇ ਅਸੀਂ ਤੁਹਾਡੀ ਇਨ ਨਹੀਂ ਮੰਨਣੀ ਹੈਗੀ, ਜਿਹੜੇ ਸਾਡੇ ਪਿਓ ਦਾਦੇ ਰਸਤਾ ਦੱਸਿਆ, ਅਸੀਂ ਉਹਨਾਂ ਰਸਤਿਆਂ ਪਰ ਹੀ ਚੱਲਣਾ ਏ। ਤੇ ਇਹ ਜਿਹੜੀ ਤਸਵੀਰ ਆ ਨਾ, ਇਹ ਉਹ ਬਿਆਨ ਕਰਦੀ ਆ, ਉਹ ਸਮੇਂ ਦਾ ਵੇਲਾ ਬਿਆਨ ਕਰ ਰਹੀ ਆ, ਤੁਸੀਂ ਵੇਖ ਸਕਦੇ ਹੋ। ਜਿਵੇਂ ਕਿ ਤਸਵੀਰ ਦੇ ਵਿੱਚ ਬਣਾਇਆ ਗਿਆ, ਇਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸਾਹਿਬਜ਼ਾਦਿਆਂ ਨੂੰ। ਇਹ ਹੈਗਾ ਜੀ ਜਿਹੜਾ ਸਥਾਨ ਆ ਨੀਚੇ ਆ, ਭੋਰਾ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ ਨੀਚੇ ਆ, ਜਿਸ ਜਗ੍ਹਾ ਤੇ ਤੁਹਾਨੂੰ ਮੈਂ ਉਹ ਵੀ ਦਰਸ਼ਨ ਕਰਾਏ ਨੇ ਭੋਰਾ ਸਾਹਿਬ ਜੀ ਦੇ। ਉਹ ਇਸ ਜਗ੍ਹਾ ਤੇ ਇਸ ਤਰ੍ਹਾਂ ਹੀ ਅੱਜ ਉਸ ਜਗ੍ਹਾ ਤੇ ਅੱਜ ਭੋਰਾ ਸਾਹਿਬ ਆ, ਜਿਸ ਜਗ੍ਹਾ ਤੇ ਨਾ ਪਾਲਕੀ ਸਾਹਿਬ ਸੁਸ਼ੋਭਿਤ ਹੈ ਜੀ। ਇਹ ਜਾਣੀ ਕਿ 26 ਦਸੰਬਰ 1704 ਈਸਵੀ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀਗਾ ਇਸ ਸਥਾਨ ਤੇ।
ਤੇ ਇਹ ਜਿਹੜੀਆਂ ਤਸਵੀਰਾਂ ਨੇ ਇਸ ਤੇ ਨਾ ਇਹਨਾਂ ਨੇ ਇਹ ਲਾਇਆ ਵਾ ਜਿਹੜਾ ਕੈਂਪ ਕੀ ਸਿੱਖ ਕੌਮ ਬਾਰੇ, ਤੇ ਪਾਠ ਵੀ ਲਿਖਿਆ ਹੋਇਆ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬਹੁਤ ਵਧੀਆ ਕੈਂਪ ਇਹਨਾਂ ਦਾ ਲਗਾਇਆ ਹੋਇਆ, ਧਾਰਮਿਕ ਸਾਰਾ ਕੁਝ ਆ ਵੀ ਇਸ ਬਾਰੇ ਬਿਆਨ ਕਰ ਰਹੀਆਂ ਨੇ ਤਸਵੀਰਾਂ ਇਹ ਸਾਡੇ ਸਿੱਖ ਕੌਮ ਬਾਰੇ। ਤੇ ਆਪਾਂ ਅੱਗੇ ਪਹੁੰਚ ਰਹੇ ਹਾਂ, Dhan Dhan Baba Fateh Singh ji De janam Dihare ਤੇ ਪਹੁੰਚੇ ਹੋਏ ਹਾਂ ਅੱਜ। ਤੇ ਇੱਥੇ ਦੀ ਆਪਾਂ ਗੱਲ ਕੀਤੀ ਹੈ ਇਹਨਾਂ ਨਾਲ, ਬਹੁਤ ਵਧੀਆ ਲੱਗਿਆ ਇਹ। ਤੇ ਪਹੁੰਚੇ ਹੋਏ ਹਾਂ ਦਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ। ਦੇਖ ਸਕਦੇ ਹੋ ਤੁਸੀਂ, ਸੰਗਤਾਂ ਇਸ ਸਮੇਂ ਵੀ ਕਾਫੀ ਨਤਮਸਤਕ ਹੋ ਰਹੀਆਂ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ।